ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ik onkar ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ, ਘਰ ਅੱਠਵਾਂ, ਅਸ਼ਟਪਦੀਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੈ ਆਦਮੀ ਬਾਂਧੇ ਘਰ ਬਾਰਾ। ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਰਹਾਉ। ਅਸ਼ਟਪਦੀ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਤਰ੍ਹਾਂ ਕਿਸੇ ਦੀ ਬੁੱਧੀ ਹੁੰਦੀ ਹੈ, ਉਸ ਨੂੰ ਸੰਸਾਰ ਉਸੇ ਤਰ੍ਹਾਂ ਦਾ ਲੱਗਦਾ ਹੈ। ਮਨਮੁਖ ਬੰਦੇ ਨੂੰ ਇਹ ਸੱਚ ਲੱਗਦਾ ਹੈ ਤੇ ਗੁਰਮੁਖ ਨੂੰ ਇਹ ਜੱਗ ਧੂਏ ਕਾ ਪਹਾੜ, ਤੈਂ ਸਾਚਾ ਮਾਨਿਆ ਕੇ ਵਿਚਾਰ। ਉਹਨੂੰ ਇਹ ਧੂਏ ਦਾ ਪਹਾੜ ਨਜ਼ਰ ਆਉਂਦਾ ਹੈ। ਤਿਵੇਂ ਮਾਇਆ ਦੇ ਬੰਧਨਾਂ ਵਿੱਚ ਫਸਿਆ ਹੋਇਆ ਇਨਸਾਨ ਕੂੜ ਕਰਮ ਕਰਦਾ ਹੈ ਅਤੇ ਆਪਣੇ ਘਰ ਨੂੰ ਬੰਨ੍ਹਦਾ ਹੈ। ਗੁਰਬਾਣੀ ਅਨੁਸਾਰ ਤਾਂ ਘਰ ਜਿਹੜਾ ਇਹ ਸਰੀਰ ਨੂੰ ਘਰ ਕਿਹਾ ਗਿਆ ਹੈ। ਜਿਵੇਂ ਗੁਰਬਾਣੀ ਦਾ ਬਚਨ ਹੈ, ਹਰਮੰਦਰ ਇਹ ਸਰੀਰ ਹੈ, ਹਰ ਵਸੈ ਜਿਸ ਨਾਲ। ਕਿ ਜਿਹੜਾ ਮੰਦਰ ਹੈ, ਮਨ ਮੰਦਰ ਹੈਗਾ, ਇਹਦੇ ਵਿੱਚ ਹਰ ਵਸਦਾ ਹੈਗਾ। ਕਿਉਂਕਿ ਗੁਰਬਾਣੀ ਇਹ ਸਾਰਿਆਂ ਦੇ ਲਈ ਉਪਦੇਸ਼ ਹੈ, ਇਸ ਕਰਕੇ ਜੇ ਆਪਾਂ ਘਰ ਨੂੰ ਮੰਨ ਲਈਏ ਤਾਂ ਬਾਕੀ ਹੋਰ ਜਿਹੜੇ ਜਿਹਨਾਂ ਦਾ ਘਰ ਨਹੀਂ ਹੈ, ਜਿਵੇਂ ਜੋਗੀ ਬਾਹਰ ਜੰਗਲਾਂ ਵਿੱਚ ਰਹਿੰਦੇ ਸੀ, ਤਾਂ ਫਿਰ ਉੱਥੇ ਉਹਨਾਂ ਦਾ ਘਰ ਜਿਹੜਾ ਸਰੀਰ ਹੀ ਹਰੇਕ ਬੰਦੇ ਦਾ ਜਿਹੜਾ ਉਹਨੂੰ ਘਰ ਮੰਨਿਆ ਗਿਆ ਹੈ। ਉਹਨੂੰ ਹੀ ਕੱਪੜਾ ਕਹਿੰਦੇ, ਉਹਨੂੰ ਹੀ ਚੋਲਾ ਕਹਿੰਦੇ ਆ। ਅਤੇ ਇਹ ਅਗਿਆਨਤਾ ਵਿੱਚ ਹੋਣ ਕਰਕੇ ਇਨਸਾਨ ਨੂੰ ਇਹ ਲੱਗਦਾ ਕਿ ਸੰਸਾਰ ਸਦਾ ਰਹਿਣ ਵਾਲਾ ਹੈ, ਇਸ ਕਰਕੇ ਉਹ ਆਪਣਾ ਘਰ ਬਾਰ ਬੰਨ੍ਹੀ ਜਾਂਦਾ ਹੈ। ਅਤੇ ਜਿਹੜਾ ਗੁਰਮੁਖ ਹੈ ਉਹ ਹੁਕਮ ਵਿੱਚ ਚੱਲਦਾ ਹੈ ਅਤੇ ਜਿਹੜਾ ਰਾਮ ਨਾਮ ਦਾ ਗਿਆਨ ਲੈਂਦਾ ਹੈ ਅੱਗੇ ਤੋਂ ਅੱਗੇ। ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹੇ ਸੁੱਤਿਓ ਜਾਗੋ, ਕਿਉਂਕਿ ਵਿੱਚ ਜਿਹੜੀ ਆਤਮਾ ਹੈ ਉਹਨੂੰ ਇਹ ਸਰੀਰ ਟਾਈਮਲੀ ਮਿਲਿਆ ਹੈ, ਭਾਵ ਥੋੜ੍ਹੀ ਦੇਰ ਲਈ ਮਿਲਿਆ, ਗਿਆਨ ਲੈਣ ਦੇ ਲਈ ਮਿਲਿਆ ਹੈ। ਜਦੋਂ ਉਹਦਾ ਸਮਾਂ ਪੂਰਾ ਹੋ ਜਾਣਾ ਤੇ ਉਸਨੇ ਸਰੀਰ ਨੂੰ ਛੱਡ ਜਾਣਾ ਹੈ। ਜੇ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣ ਕੇ ਗਿਆਨ ਲੈ ਰਹੇ ਹਾਂ ਤਾਂ ਜਾਗਣ ਵੱਲ ਕਦਮ ਹੈਗਾ, ਪਰ ਜੇ ਆਪਾਂ ਨਹੀਂ ਲੈ ਰਹੇ ਤਾਂ ਆਪਾਂ ਸੁੱਤੇ ਪਏ ਹਾਂ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਸੁੱਤਿਆਂ ਰੈਣ ਬਿਹਾਏ, ਕਿ ਨਹੀਂ ਤਾਂ ਇਹ ਜਿਹੜੀ ਹੈ ਅਗਿਆਨਤਾ ਦੀ ਰਾਤ ਹੈ, ਸੁੱਤਿਆਂ ਲੰਘ ਜਾਣੀ ਹੈਗੀ ਹੈ ਅਤੇ ਜਦੋਂ ਆਖਰੀ ਸਮਾਂ ਆ ਜਾਣਾ ਹੈ ਤੇ ਕੁਛ ਪੱਲੇ ਨਹੀਂ ਪੈਣਾ। ਗੁਰਬਾਣੀ ਦਾ ਬਚਨ ਹੈ, ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ, ਕਹੇ ਕਬੀਰ ਭਜ ਰਾਮ ਨਾਮ।
ਕਿ ਜਿਹੜਾ ਜਾਗਣ ਔਰ ਸੋਵਤ ਹੈਗਾ ਉਹ ਬਹੁਤ ਪ੍ਰਕਾਰ ਦਾ ਹੈਗਾ। ਕਿਸੇ ਦੀ ਬੁੱਧੀ ਘੱਟ ਜਾਗੀ ਹੋਈ ਹੈ, ਕਿਸੇ ਕੋਲ ਜਿਹੜਾ ਸੱਚ ਦਾ ਗਿਆਨ ਘੱਟ ਹੈ ਤੇ ਕਿਸੇ ਕੋਲ ਵੱਧ ਹੈਗਾ। ਜਿਹੜੇ ਗੁਰਮੁਖ ਸਾਰ ਗਿਆਨ ਲੈ ਕੇ, ਸੱਚ ਦਾ ਉਪਦੇਸ਼ ਸੁਣ ਕੇ, ਮੰਨ ਕੇ, ਉਸ 'ਤੇ ਚੱਲ ਕੇ ਉਹਨਾਂ ਨੇ ਸਾਰ ਗਿਆਨ ਲਿਆ, ਇਸ ਲਈ ਉਹ ਜਾਗੇ ਆ। ਤੇ ਜਿਹੜੇ ਮਨਮੁਖ ਹੈਗੇ ਉਹ ਝੂਠ ਦਾ ਗਿਆਨ ਲੈਂਦੇ ਆ, ਇਸ ਕਰਕੇ ਉਹ ਸੁੱਤੇ ਪਏ ਹੈਗੇ। ਉਹਨਾਂ ਦੀ ਜਿਹੜੀ ਬੁੱਧੀ ਹੈ ਜਾਂ ਅਕਲ ਆ ਉਹ ਥੋੜ੍ਹੀ ਜਾਗੀ ਹੈ। ਕਹਿੰਦੇ ਇਸ ਦੇਹੀ ਕੇ ਅਧਿਕ ਕੰਮ, ਇਹ ਜਿਹੜੀ ਦੇਹੀ ਦੇ ਜਿਹੜੇ ਜ਼ਿਆਦਾਤਰ ਕੰਮ ਹੈਗੇ ਆ ਉਹ ਅਸਲੀ ਕੰਮ ਇਹੋ ਹੀ ਹੈ ਕਿ ਕਹੈ ਕਬੀਰ ਭਜ ਰਾਮ ਨਾਮ। ਜੇ ਆਪਾਂ ਰਾਮ ਨਾਮ ਨਾਲ, ਰਾਮ ਨਾਮ ਦਾ ਮਤਲਬ ਰਾਮ ਦੇ ਗਿਆਨ ਨਾਲ, ਆਪਣੇ ਮੂਲ ਦੇ ਗਿਆਨ ਨਾਲ ਜੁੜਦੇ ਹਾਂ, ਉਹ ਗਿਆਨ ਲੈਂਦੇ ਹਾਂ, ਤਾਂ ਇਹਦਾ ਜਿਹੜਾ ਕੰਮ ਹੈਗਾ ਉਹ ਸਫਲ ਹੈ ਜਾਂ ਉਹਦੀ ਸਫਲ ਯਾਤਰਾ ਹੈ ਜੇ ਆਪਾਂ ਇਸ ਕੰਮ ਨੂੰ ਕਰ ਰਹੇ ਹਾਂ। ਤੇ ਜੇ ਨਹੀਂ ਕਰ ਰਹੇ ਤਾਂ ਫਿਰ ਇਹ ਸੁੱਤਿਆਂ ਵਾਲੀ ਹੀ ਗੱਲ ਹੈ। ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਭਾਵ ਅਜੇ ਵੀ ਟਾਈਮ ਹੈਗਾ, ਜਾਗ ਜਾਓ, ਨਹੀਂ ਤਾਂ ਵਿੱਚ ਜਿਹੜੀ ਆਤਮਾ ਜਿਹੜੀ ਵਣਜ ਕਰਨ ਲਈ ਆਈ ਹੈ ਉਹਨੇ ਚਲੇ ਜਾਣਾ ਹੈ ਤੇ ਜਿਹੜਾ ਸਮਾਂ ਹੈਗਾ ਇਹ ਸੁੱਤਿਆਂ ਹੀ ਬਤੀਤ ਹੋ ਜਾਣਾ ਹੈ। ਕਿਉਂਕਿ ਸੰਸਾਰੀ ਜਿਹੜਾ ਜਾਗਣਾ ਹੈਗਾ ਉਹਨੂੰ ਗੁਰਬਾਣੀ ਜਾਗਣਾ ਨਹੀਂ ਮੰਨਦੀ ਹੈ। ਗੁਰਬਾਣੀ ਦਾ ਬਚਨ ਹੈ, ਸਿਮਰ ਸਿਮਰ ਸੋਇਆ ਮਨ ਜਾਗਾਈ, ਕਿ ਸੱਚ ਨੂੰ ਸਮਝ ਸਮਝ ਕੇ ਆਪਾਂ ਜਿਹੜਾ ਸੁੱਤਾ ਹੋਇਆ ਮਨ ਉਹ ਜਗਾ ਸਕਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਬਚਨ ਆਉਂਦਾ, ਜਾਗਤ ਕੋ ਸੂਤਾ ਕਹੇ ਸੂਤੇ ਕੋ ਜਾਗਤ। ਹੁਣ ਸੰਸਾਰੀ ਜਿਹੜੇ ਹੈਗੇ ਆ ਸਵੇਰ ਨੂੰ ਸੁੱਤੇ ਉੱਠਣ ਨੂੰ ਜਾਗਣਾ ਮੰਨਦੇ ਆ ਤੇ ਜਿਹੜਾ ਰਾਤ ਨੂੰ ਸੌਣਾ ਉਹਨੂੰ ਸੌਣਾ ਮੰਨਦੇ ਆ। ਇਸ ਕਰਕੇ ਜੋ ਗੁਰਬਾਣੀ ਵਿੱਚ ਸ਼ਬਦ ਭੇਦ ਹੈ, ਗੁਰਬਾਣੀ ਅਨੁਸਾਰ ਜੇ ਕੋਈ ਸੱਚ ਦਾ ਗਿਆਨ ਲੈ ਰਿਹਾ, ਉਹ ਹੁਕਮ ਵਿੱਚ ਚੱਲ ਰਿਹਾ, ਤਾਂ ਉਹ ਜਾਗਣ ਵੱਲ ਜਾ ਰਿਹਾ ਹੈ, ਤਾਂ ਉਹ ਜਾਗੇਗਾ, ਨਹੀਂ ਤਾਂ ਉਹ ਸੁੱਤਾ ਹੀ ਰਹੇਗਾ। ਨੀਤ ਨੀਤ ਘਰ ਬਾਂਧੀਏ ਜੇ ਰਹਿਣਾ ਹੋਈ, ਪਿੰਡ ਪਵੇ ਜੀਉ ਚੱਲਸੀ ਜੇ ਜਾਣੇ ਕੋਈ। ਹੁਣ ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜੇ ਇੱਥੇ ਸਦਾ ਲਈ, ਨੀਤ ਨੀਤ ਦਾ ਮਤਲਬ ਸਦਾ ਸਦਾ ਲਈ ਇੱਥੇ ਰਹਿਣਾ ਹੋਵੇ ਤਾਂ, ਪਰ ਜ਼ਿਆਦਾ ਆਪਾਂ ਰਹਿਣਾ ਨਹੀਂ, ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਭ ਹੰਢੀਏ। ਵੀ ਜੇ ਇੱਥੇ ਰਹਿਣਾ ਨਹੀਂ ਤਾਂ ਫਿਰ ਇੱਥੇ ਹੰਕਾਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜਾਂ ਘਰ ਬੰਨਣ ਦਾ ਕੋਈ ਫਾਇਦਾ ਨਹੀਂ ਹੈਗਾ। ਅਗਲੇ ਬਚਨ ਵਿੱਚ ਕਹਿ ਰਹੇ ਹਨ ਕਿ ਜਦੋਂ ਇਸ ਸਰੀਰ ਵਿੱਚ ਜਿਹੜਾ ਜੀਉ ਪੈਂਦਾ ਹੈ, ਆਤਮਾ ਪੈਂਦੀ ਹੈ, ਤਾਂ ਇਹ ਚੱਲਦਾ ਹੈਗਾ, ਪਰ ਇਹਨੂੰ ਜਾਣਦਾ ਕੋਈ ਵਿਰਲਾ ਹੈ, ਕਿਉਂਕਿ ਇਸ ਨੂੰ ਹੁਕਮ ਵਿੱਚ ਇਹ ਮਨੁੱਖਾ ਸਰੀਰ ਮਿਲਿਆ ਹੈ। ਗੁਰਬਾਣੀ ਦਾ ਇੱਕ ਹੋਰ ਬਚਨ ਹੈ, ਸਾਹੇ ਕੇ ਫਰਮਾਇੜੇ ਜੀ ਦੇਹੀ ਵਿੱਚ ਜੀਉ ਆਏ ਪਿਆ, ਕਿ ਜਦੋਂ ਹੁਕਮ ਹੋਇਆ ਉਦੋਂ ਇਹ ਜਿਹੜਾ ਜੀਵ ਹੈ, ਜੀਵ ਆਤਮਾ ਹੈ, ਇਹ ਦੇਹੀ ਵਿੱਚ ਪਈ ਹੈ, ਪਰ ਇਹ ਕੋਈ ਜਾਣਦਾ ਵਿਰਲਾ ਹੀ ਹੈ। ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵੋਗੇ ਉਸ ਨੂੰ ਤੁਮ ਕੌਣ ਰੋਈ।
ਕਹਿੰਦੇ ਉਹੀ ਉਹੀ ਕੀ ਕਰਦੇ ਹੋ? ਅਸਲ ਵਿੱਚ ਜਿਹੜਾ ਵਿੱਚ ਬੋਲਦਾ ਸੀ, ਸੁਣਦਾ ਸੀ, ਦੇਖਦਾ ਸੀ, ਇਸ ਸਰੀਰ ਨੂੰ ਵਰਤ ਰਿਹਾ ਸੀ, ਅਸਲੀ ਜਿਹੜਾ ਹੈਗਾ ਉਹ ਹੀ ਆਤਮਾ ਹੈ। ਜਿਹੜਾ ਬ੍ਰਹਮ ਹੈ ਉਹ ਸਾਹ ਲੈਂਦਾ ਹੈ ਤੇ ਉਸ ਦਾ ਜਿਹੜਾ ਧਿਆਨ ਹੈ ਜਾਂ ਉਸ ਦਾ ਜਿਹੜਾ ਮਨ ਹੈ, ਬਿੰਦ ਹੈਗੀ ਆ, ਉਹ ਆਤਮਾ ਹੈ। ਤੇ ਉਹ ਜਿਹੜੀ ਹੈਗੀ ਆ ਉਹੀ ਕਹਿੰਦੇ ਕਿਆ ਕਰੋ ਹੈ ਹੋਸੀ ਸੋਈ। ਅਸਲ ਵਿੱਚ ਜਿਹੜੀ ਆਤਮਾ ਸੀ ਉਹ ਉਹੀ ਸਰੀਰ ਨੂੰ ਚਲਾ ਰਹੀ ਸੀਗੀ, ਜਾਂ ਬੁੱਧੀ ਕਹ ਲਓ ਜਾਂ ਅਕਲ, ਪਰ ਉਹ ਜਿਹੜਾ ਮੂਲ ਹੈਗਾ ਉਹਨੂੰ ਰਾਮ ਹੈ ਕਹਿ ਲਓ, ਉਹਦਾ ਧਿਆਨ ਹੀ ਹੈ ਜਿਹੜਾ ਸਰੀਰ ਨੂੰ ਚਲਾ ਰਿਹਾ ਹੈ। ਕਹਿੰਦੇ ਤੁਮ ਰੋਵੋਗੇ ਉਸ ਨੂੰ ਤੁਮ ਕੌਣ ਰੋਈ। ਹੁਣ ਉਹ ਜਦੋਂ ਸਰੀਰ ਛੱਡ ਜਾਂਦਾ ਹੈ ਤਾਂ ਜਦੋਂ ਆਲੇ ਦੁਆਲੇ ਲੋਕ ਰੋਂਦੇ ਹਨ ਤਾਂ ਉਸ ਬਾਰੇ ਕਿਹਾ ਗਿਆ ਕਿ ਤੁਮ ਰੋਵੋਗੇ ਉਸ ਨੂੰ, ਤੁਸੀਂ ਉਹਨੂੰ ਰੋ ਰਹੇ ਹੋ, ਪਰ ਤੁਹਾਨੂੰ ਕੌਣ ਰੋਊਗਾ? ਕਿਉਂਕਿ ਕੱਲ੍ਹ ਨੂੰ ਤੁਸੀਂ ਵੀ ਸਰੀਰ ਛੱਡ ਜਾਣਾ ਹੈਗਾ। ਧੰਦਾ ਪਿੱਟਿਓ ਭਾਈਓ ਤੁਮ ਕੂੜ ਕਮਾਵੋ, ਉਹ ਨਾ ਸੁਣੀ ਕਤੀ ਤੁਮ ਲੋਕ ਸੁਣਾਵੋ। ਕਿ ਤੁਸੀਂ ਧੰਦਾ ਪਿੱਟ ਰਹੇ ਹੋ, ਉਹਨਾਂ ਨੂੰ ਭਾਈ ਕਿਹਾ ਗਿਆ ਹੈ, ਤੇ ਝੂਠ ਕਮਾ ਰਹੇ ਹੋ, ਭਾਵ ਝੂਠੀ ਮੂਠੀ ਦਾ ਕੰਮ ਕਰ ਰਹੇ ਹੋ, ਇਹਦੇ ਵਿੱਚ ਸੱਚ ਨਹੀਂ ਹੈ। ਕਿ ਉਹ ਜਿਹੜਾ ਸਰੀਰ ਛੱਡ ਗਿਆ ਉਹ ਤਾਂ ਸੁਣ ਨਹੀਂ ਸਕਦਾ, ਤੇ ਫਿਰ ਤੁਸੀਂ ਲੋਕਾਂ ਨੂੰ ਵੀ ਸੁਣਾ ਰਹੇ ਹੋ ਤੇ ਦਿਖਾਵਾ ਕਰ ਰਹੇ ਹੋ ਕਿ ਜਿਵੇਂ ਉਹ ਤੁਹਾਨੂੰ ਸੁਣ ਰਿਹਾ ਹੋਵੇ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਜੇ ਘਰ ਬੂਝੇ ਆਪਣਾ ਤਾਂ ਨੀਂਦ ਨਾ ਹੋਈ। ਕਹਿੰਦੇ ਜਿਸ ਨੇ ਇਹਨੂੰ ਸੁਲਾਇਆ ਹੈ, ਨਾਨਕ ਜੀ ਕਹਿੰਦੇ ਹਨ ਕਿ ਉਹ ਹੀ ਇਹਨੂੰ ਜਗਾ ਸਕਦਾ। ਭਾਵ ਹੁਕਮ ਦੇ ਵਿੱਚ ਇਹਨੂੰ ਜਿੰਨਾ ਚਿਰ ਇਹ ਸੱਚ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਸੁੱਤਾ ਪਿਆ ਹੀ ਹੈਗਾ। ਤੇ ਜੇ ਆਪਣੇ ਘਰ ਨੂੰ ਬੁੱਝ ਲਵੇ ਤਾਂ ਫਿਰ ਜਿਹੜਾ ਇਹਨੂੰ ਸਮਝ ਆ ਜਾਂਦੀ ਇਹ ਜਿਹੜਾ ਨੀਂਦ ਹੈਗੀ ਹੈ ਇਹਦੇ ਤੋਂ ਕਿਵੇਂ ਜਾਗਣਾ ਹੈਗਾ। ਜੇ ਆਪਣੇ ਘਰ ਨੂੰ ਬੁੱਝ ਲਵੇ ਤਾਂ ਫਿਰ ਇਹ ਹੌਲੀ ਹੌਲੀ ਸੱਚ ਦਾ ਗਿਆਨ ਲੈਂਦਾ ਹੈ ਤੇ ਉਹ ਗਿਆਨ ਲੈਂਦਾ ਰਹਿੰਦਾ, ਹੌਲੀ ਹੌਲੀ ਇਹ ਜਾਗਣ ਲੱਗ ਜਾਂਦਾ ਹੈ। ਜਿਵੇਂ ਕਿ gurbani ਦਾ ਬਚਨ ਹੈ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਇਸ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਨੈਣ ਹੈਗੇ ਆ ਉਹ ਸੁੱਤੇ ਪਏ ਹਨ, ਦੇਖਦਾ ਹੈਗਾ ਉਹ ਵਿਕਾਰਾਂ ਵਿੱਚ ਜ਼ਿਆਦਾ ਧਿਆਨ ਲਾਉਂਦਾ ਹੈਗਾ, ਨੈਣਾਂ ਨਾਲ ਵਿਕਾਰਾਂ ਨੂੰ ਦੇਖਦਾ ਹੈਗਾ। ਤੇ ਕੰਨ ਜਿਹੜੇ ਸੋਏ ਆ ਦੂਸਰਿਆਂ ਦੀ ਨਿੰਦਾ, ਭਾਵ ਸੱਚ ਦਾ ਵਿਰੋਧ ਕਰਕੇ ਜੋ ਸੱਚ ਦਾ ਵਿਰੋਧ ਦੀਆਂ ਵਿਚਾਰਾਂ ਉਹਨਾਂ ਨੂੰ ਸੁਣ ਸੁਣ ਕੇ ਜਿਹੜੇ ਕੰਨ ਉਹ ਸ਼ਰਵਣ ਜਿਹੜੇ ਸੁੱਤੇ ਪਏ ਹਨ। ਰਸਨਾ ਸੋਈ ਲੋਭ ਮੀਠੇ ਸਾਦ, ਜਿਹੜੀ ਬੁੱਧੀ ਆ, ਅਕਲ ਹੈਗੀ ਆ, ਉਹ ਵੀ ਮਾਇਆ ਦੇ ਜਿਹੜੇ ਸਵਾਦ ਹੈ, ਮਾਇਆ ਦੇ ਜਿਹੜੇ ਪ੍ਰਚਾਰ ਆ, ਉਹਨੂੰ ਸੁਣ ਸੁਣ ਕੇ ਉਹ ਵੀ ਸੋਈ ਪਈ ਹੈ। ਤੇ ਮਨ ਸੋਇਆ ਮਾਇਆ ਵਸਮਾਦ, ਤੇ ਮਨ ਨੂੰ ਮਾਇਆ ਨਾਲ ਮੋਹ ਹੈ, ਉਹਨੂੰ ਦੇਖ ਦੇਖ ਕੇ ਖੁਸ਼ ਹੁੰਦਾ, ਇਸ ਕਰਕੇ ਮਨ ਸੋਇਆ ਪਿਆ ਹੈ। ਪਰ ਇਹਨੂੰ ਜਗਾਉਣ ਬਾਰੇ ਅੱਗੇ ਬਚਨ ਵਿੱਚ ਕਹਿ ਰਹੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤੂ ਆਪਣੀ ਲਹੈ।
ਕਿ ਇਸ ਗ੍ਰਹਿ ਵਿੱਚ ਜੇ ਕੋਈ ਜਾਗਦਾ ਰਵੇ ਜਾਂ ਇਹਨੂੰ ਆਪਣੇ ਆਪ ਨੂੰ ਆਪਣੇ ਆਪੇ ਨੂੰ ਜਾਣਨ ਦੀ ਕੋਸ਼ਿਸ਼ ਕਰੇ, ਤਾਂ ਉਹ ਆਪਣੀ ਜਿਹੜੀ ਸਾਬਤ ਵਸਤ ਉਹਨੂੰ ਲੈ ਲੈਂਦਾ ਹੈ, ਉਹਨੂੰ ਸਮਝ ਲੈਂਦਾ ਹੈ। ਨਹੀਂ ਤਾਂ ਜਿਹੜਾ ਵਿਕਾਰਾਂ ਵਾਲੀ ਦ੍ਰਿਸ਼ਟੀ ਹੋਣ ਕਰਕੇ ਜਿਹੜਾ ਝੂਠ ਦਾ ਪ੍ਰਚਾਰ ਸੁਣ ਕੇ ਉਹ, ਕਿਉਂਕਿ ਝੂਠ ਦਾ ਪ੍ਰਚਾਰ ਜਿਹੜਾ ਸੱਚ ਦੀ ਨਿੰਦਾ ਹੈਗੀ ਆ। ਜੇ ਆਪਾਂ ਹੁਕਮ ਦੀ ਉਲੰਘਣਾ ਕਰਦੇ ਹਾਂ ਤਾਂ ਆਪਾਂ ਸੱਚ ਦੀ ਨਿੰਦਾ ਕਰਦੇ ਹੈਗੇ। ਜਿਹੜੇ ਵੀ gurbani ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਆ, ਉਹ ਸੱਚ ਦੀ ਨਿੰਦਾ ਕਰ ਰਹੇ ਹੈਗੇ। ਤੇ ਇਸ ਕਰਕੇ ਉਹਨਾਂ ਦੀ ਜਿਹੜੀ ਬੁੱਧੀ ਹੈਗੀ ਆ, ਉਹ ਇਹਨਾਂ ਜਿਹੜੇ ਪ੍ਰਚਾਰਾਂ ਨੂੰ, ਇਹਨਾਂ ਦੇ ਰਸਾਂ ਕਸਾਂ ਨੂੰ, ਜੋ ਝੂਠੀਆਂ ਸਾਖੀਆਂ ਜਾਂ ਹੋਰ ਜਿਹੜਾ ਵੀ ਝੂਠਾ ਪ੍ਰਚਾਰ ਸੁਣ ਸੁਣ ਕੇ ਉਹ ਜਿਹੜੀ ਆ ਅਕਲ ਉਹ ਸੌਂ ਜਾਂਦੀ ਹੈਗੀ ਆ। ਤੇ ਮਨ ਵੀ ਜਿਹੜਾ ਹੈਗਾ, ਕਿਉਂਕਿ ਜਦ ਮਨ ਵਿੱਚ ਇੰਨੀਆਂ ਚੀਜ਼ਾਂ ਇਹ ਚੱਲ ਰਹੀਆਂ ਹਨ ਤਾਂ ਉਹਦੇ ਕਰਕੇ ਮਨ ਸੁੱਤਾ ਪਿਆ। ਇਸ ਕਰਕੇ ਇਹਨੂੰ ਜਗਾਉਣ ਦਾ ਇੱਕੋ ਇੱਕ ਤਰੀਕਾ ਕਿ gurbani ਦੇ ਉਪਦੇਸ਼ ਨੂੰ ਸੁਣ ਕੇ, ਉਹਨੂੰ ਸਮਝ ਕੇ, ਉਹਨੂੰ ਮੰਨ ਕੇ ਉਹਦੇ 'ਤੇ ਚੱਲਣ ਨਾਲ ਇਹ ਜਾਗਣ ਵੱਲ ਜਾ ਸਕਦਾ ਹੈ। ਨਹੀਂ ਤਾਂ ਇੱਥੇ ਜਿਹੜੀ ਸੁੱਤਿਆਂ ਪਿਆਂ ਵਾਲੀ ਗੱਲ ਹੈਗੀ ਹੈ, ਤੇ ਸੁੱਤਿਆਂ ਹੀ ਇੱਥੋਂ ਸਰੀਰ ਛੱਡ ਜਾਂਦਾ ਹੈ। ਤੇ ਸਿਰਫ ਗੁਰਮੁਖ ਹੀ ਹੈਗੇ ਆ, ਗੁਰਮੁਖ ਜਾਗੇ ਨੀਂਦ ਨਾ ਸੋਏ। ਜਿਹੜੇ ਗੁਰਮੁਖ ਉਹ ਜਾਗਦੇ ਹਨ ਤੇ ਉਹ ਸੰਸਾਰੀ ਜਿਹੜੀ ਨੀਂਦ ਆ ਉਹ ਉਹਦੇ ਤੋਂ ਬਚ ਜਾਂਦੇ ਹਨ, ਕਿਉਂਕਿ ਉਹ ਉਸ ਹੁਕਮ ਵਿੱਚ ਚੱਲਦੇ ਹਨ। ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾਂ ਤਨ ਸੰਚੋ ਦੇਖ ਕੇ ਬੂਝੋ ਵਿਚਾਰੇ। ਕਹਿੰਦੇ ਜੇ ਉਹ ਜਦੋਂ ਇੱਥੋਂ ਸਰੀਰ ਛੱਡ ਕੇ ਗਿਆ ਹੈ, ਚੱਲਿਆ ਹੈ, ਤੇ ਜੇ ਕੁਛ ਉਹ ਜਿਹੜਾ ਧਨ ਸੰਪਤੀ ਇੱਥੋਂ ਨਾਲ ਲੈ ਗਿਆ ਹੈਗਾ ਫਿਰ ਤਾਂ ਠੀਕ ਹੈਗਾ, ਪਰ ਜੇ ਨਹੀਂ ਲੈ ਕੇ ਗਿਆ ਤਾਂ ਫਿਰ ਇਹ ਵਿਚਾਰ ਬੁੱਝਣ ਵਾਲਾ ਹੈ ਕਿ ਵੀ ਸਾਡੇ ਨਾਲ ਜਾਣ ਵਾਲੀ ਕਿਹੜੀ ਚੀਜ਼ ਆ ਤੇ ਨਹੀਂ ਜਾਣ ਵਾਲੀ ਕਿਹੜੀ ਚੀਜ਼ ਹੈ। ਜਿਹੜੀਆਂ ਸੰਸਾਰੀ ਚੀਜ਼ਾਂ ਵਿੱਚ ਆਪਾਂ ਸਾਰੀ ਉਮਰ ਗੁਜ਼ਾਰ ਦਿੰਦੇ ਹਾਂ ਜਾਂ ਸਮਾਂ ਗੁਜ਼ਾਰ ਦਿੰਦੇ ਹਾਂ, ਉਹ ਸਾਡੇ ਨਾਲ ਕੁਝ ਜਾਣ ਵਾਲਾ ਨਹੀਂ ਹੈਗਾ। ਤਾਂ ਇਸ ਦਾ ਮਤਲਬ ਇਹ ਹੈ ਕਿ ਸਾਨੂੰ ਜੋ ਅਸੀਂ ਇਕੱਠਾ ਕਰ ਰਹੇ ਹਾਂ ਉਹ ਨਾਲ ਜਾਣ ਵਾਲਾ ਨਹੀਂ, ਤੇ ਜਿਹੜਾ ਨਾਲ ਜਾਂਦਾ ਹੈਗਾ ਉਹ ਆਪਾਂ ਲੈਂਦੇ ਨਹੀਂ ਹੈਗੇ। ਉਹ ਹੈ ਸੱਚ ਦਾ ਗਿਆਨ, ਆਪਣੇ ਆਪੇ ਦਾ ਗਿਆਨ, ਮੂਲ ਦਾ ਗਿਆਨ। ਵਣਜ ਕਰੋ ਮਕਸੂਦ ਲੈ ਮਤ ਪਛੋਤਾਵੋ, ਔਗੁਣ ਛੋੜ ਗੁਣ ਕਰੋ ਐਸੇ ਤਤ ਪਰਾਵੋ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਵਣਜ ਕਾਹਦਾ ਕਰਨਾ ਹੈ। ਹੁਣ ਆਪਣੇ ਮਨ ਨੂੰ, ਮਨ ਸਾਧੇ ਸਿੱਧ ਹੋਏ, ਜੇ ਆਪਣੇ ਮਨ ਨੂੰ ਸਾਧਾਂਗੇ, ਭਾਵ ਉਹਨੂੰ ਵਿਕਾਰਾਂ ਵੱਲੋਂ ਹਟਾ ਕੇ ਗੁਣਾਂ ਵੱਲ ਲਾਵਾਂਗੇ, ਤਾਂ ਉਹ ਸਾਧ ਸਕਦਾ ਹੈਗਾ। ਕਿਉਂਕਿ ਮਨ ਅਸਾਧ ਸਾਧ ਜਾਣੇ ਕੋਈ, ਇਹ ਮਨ ਜਿਹੜਾ ਅਸਾਧ ਹੈ, ਭਾਵ ਇਹ ਸੱਚ ਨੂੰ ਨਹੀਂ ਛੱਡਿਆ ਤੇ ਝੂਠ ਦੇ ਪਿੱਛੇ ਲੱਗਿਆ ਹੋਇਆ। ਪਰ ਜੇ ਇਹਨੂੰ ਸੱਚ ਵੱਲ ਹੁਕਮ ਵਿੱਚ ਚਲਾਉਣਾ ਸ਼ੁਰੂ ਕਰ ਦਈਏ, gurbani ਦਾ ਉਪਦੇਸ਼ ਸੁਣ ਕੇ ਤੇ ਲਾਗੂ ਕਰਨਾ ਸ਼ੁਰੂ ਕਰ ਲਈਏ, ਜਿਵੇਂ ਕਿ gurbani ਦਾ ਬਚਨ ਹੈ, ਮਨ ਕਾ ਪੈਖਰ ਤਉ ਛੁੱਟੇ ਜੋ ਉੱਪਰ ਲਾਦਾ।
ਕਿ ਜਦੋਂ ਇਹਦੇ ਤੇ ਸੱਚ ਦਾ ਗਿਆਨ ਆਪਾਂ ਲੱਦ ਦਈਏ ਤਾਂ ਇਹ ਜਿਹੜਾ ਹੈਗਾ ਸੰਸਾਰ ਦੀਆਂ ਜਿਹੜੀਆਂ ਚੀਜ਼ਾਂ ਵਿੱਚ ਇਹਦਾ ਜਿਹੜਾ ਅਟੈਚਮੈਂਟ ਹੈ, ਮੋਹ ਹੈ, ਛੁੱਟਦਾ ਹੈ। ਪਰ ਜਿੰਨਾ ਚਿਰ ਇਹਨੂੰ ਆਪਾਂ ਖੁੱਲ੍ਹਾ ਛੱਡਿਆ ਹੋਇਆ ਹੈ, ਓਨਾ ਚਿਰ ਇਹ ਵਿਕਾਰਾਂ ਵੱਲ ਹੀ ਭੱਜਦਾ ਜ਼ਿਆਦਾ। ਇਸ ਕਰਕੇ ਜੇ ਅਸਲੀ ਵਣਜ ਕਰਨਾ, ਜੇ ਸੱਚ ਦਾ ਵਣਜ ਕਰਨਾ ਹੈਗਾ, ਤਾਂ ਇਹਨੂੰ ਜਿਹੜਾ ਹੁਕਮ ਵਿੱਚ ਚੱਲਣ ਵੱਲ ਲਿਜਾਣਾ ਚਾਹੀਦਾ ਹੈ। ਜੇ ਹੁਕਮ ਵਿੱਚ ਚੱਲਾਂਗੇ ਤਾਂ ਬਾਅਦ ਵਿੱਚ ਪਛਤਾਉਣਾ ਨਹੀਂ ਪਊਗਾ। ਔਗਣਾਂ ਨੂੰ ਛੱਡ ਕੇ ਜੇ ਗੁਣ ਕਰਾਂਗੇ ਤਾਂ ਆਪਾਂ ਜਿਹੜਾ ਤੱਤ ਗਿਆਨ ਨੂੰ ਸਮਝ ਸਕਦੇ ਹਾਂ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਕਿਉਂਕਿ ਮਨ ਝੂਠਾ ਹੈ, ਇਹਨੂੰ ਜਾਵੇਂ ਤੇ ਨਿਗਾਹ ਰੱਖਦਾ ਹੈਗਾ। ਆਪਣਾ ਜਿਹੜਾ ਸੁਭਾਅ ਹੁਕਮ ਦੇ ਨਾਲ ਮਿਲਾਉਣਾ ਸ਼ੁਰੂ ਕਰ ਦੇਵੇ, ਸੱਚ ਵਾਲਾ ਬਣਾ ਲਵੇ, ਤਾਂ ਇਹ ਵੀ ਇਹ ਗੁਣ ਪੈਦਾ ਕਰਕੇ ਇਹ ਵੀ ਇਹ ਤੋਂ ਛੁਟਕਾਰਾ ਕਰ ਸਕਦਾ ਹੈ ਜਾਂ ਛੁਟਕਾਰਾ ਪਾ ਸਕਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਕਿ ਕੋਈ ਇਹ ਸੰਸਾਰ ਵਿੱਚ ਵਣਜਦਾ ਕਾਂਸੀ ਤਾਂਬਾ, ਮਾਇਆਵੀ ਵਸਤਾਵਾਂ, ਮਾਇਆ ਦੇ ਕੰਮਾਂ ਵਿੱਚ ਲੱਗਾ ਰਹਿੰਦਾ, ਤੇ ਕੋਈ ਲੌਂਗ ਸੁਪਾਰੀ, ਇਹ ਸਾਰਾ ਜਿਹੜੇ ਮਾਇਆ ਦੀਆਂ ਚੀਜ਼ਾਂ ਹੈਗੀਆਂ, ਇਹ ਉਹਨਾਂ ਨੂੰ ਵਣਜ ਵਿੱਚ ਲੱਗਾ ਹੈਗਾ। ਪਰ ਜਿਹੜੇ ਸੰਤ ਹੈਗੇ ਉਹ ਨਾਮ ਗੋਬਿੰਦ ਕਾ ਜਿਹੜਾ ਸੱਚ ਦਾ ਗਿਆਨ ਹੈਗਾ ਉਹਦੀ ਖੇਪ ਇਕੱਠੀ ਕਰਦੇ ਹਨ। ਤੇ ਸਾਡੀ ਖੇਪ, ਭਗਤ ਕਬੀਰ ਜੀ ਕਹਿ ਰਹੇ ਹਨ ਕਿ ਸਾਡੀ ਖੇਪ ਨਾਮ ਗੋਬਿੰਦ ਦੀ ਹੈਗੀ, ਸੱਚ ਦੇ ਗਿਆਨ ਦੀ ਹੈਗੀ। ਕਿਉਂਕਿ ਜਿਹੜੇ ਭਗਤ ਹੁੰਦੇ ਉਹ ਹਰ ਕੇ ਨਾਮ ਕੇ ਵਪਾਰੀ, ਉਹ ਹਰ ਦੇ ਨਾਮ ਦਾ ਵਪਾਰ ਕਰਦੇ ਹਨ। ਤੇ ਅਗਲੀ ਪੰਕਤੀ ਵਿੱਚ ਕਹਿ ਰਹੇ ਹਨ, ਹੀਰਾ ਹਾਥ ਚੜਿਆ ਨਿਰਮੋਲਕ, ਵੀ ਜਿਹਦੇ ਹੱਥ ਵਿੱਚ ਸੱਚ ਦਾ ਗਿਆਨ ਲੱਗ ਜਾਂਦਾ ਹੈਗਾ, ਇਹ ਕਿਉਂਕਿ ਇਹਦਾ ਕੋਈ ਮੁੱਲ ਨਹੀਂ ਹੈਗਾ, ਤੇ ਉਹਦੀ ਸੰਸਾਰੀ ਛੁੱਟ ਜਾਂਦੀ ਹੈ। ਇਸੇ ਕਰਕੇ ਸੱਚ ਦਾ ਗਿਆਨ ਲੈਣ ਦਾ ਗੁਰਬਾਣੀ ਵਿੱਚ ਉਪਦੇਸ਼ ਕੀਤਾ ਗਿਆ। ਜਿਹੜਾ ਵੀ ਕੋਈ ਸੱਚ ਦਾ ਗਿਆਨ ਲੈ ਲਊਗਾ ਉਹ ਸੰਸਾਰ ਦੇ ਜਿਹੜੇ ਦੁੱਖ ਸੁੱਖ ਲਾਭ ਹਾਨੀ ਤਕਲੀਫਾਂ ਤੋਂ ਬਚ ਸਕਦਾ ਹੈ, ਹੋਰ ਕੋਈ ਰਸਤਾ ਨਹੀਂ ਹੈਗਾ। ਇਸ ਕਰਕੇ ਜਿਹੜਾ ਭਗਤ ਹੈਗਾ ਉਹ ਨਾਮ ਗੋਬਿੰਦ ਦਾ ਹੀ ਵਣਜ ਕਰਦੇ ਹਨ। ਤੇ ਆਪਾਂ ਨੂੰ ਵੀ ਜਿਹੜਾ ਗੋਬਿੰਦ ਦੇ ਨਾਮ ਦੀ ਜਾਂ ਸੱਚ ਦਾ ਗਿਆਨ ਵੰਡਣਾ ਚਾਹੀਦਾ, ਆਪਣੇ ਮੂਲ ਦਾ ਗਿਆਨ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ, ਤਾਂ ਵਪਾਰੀ ਜਾਣੀਓ ਲਾਹਾ ਲੈ ਜਾਓ। ਕਹਿੰਦੇ ਜਿਹੜਾ ਹਿਰਦਾ ਹੈਗਾ ਉਹ ਧਰਮ ਦੀ ਭੂਮੀ ਹੈਗੀ, ਉਹਦੇ ਵਿੱਚ ਸੱਚ ਬੀਜਣਾ, ਉਹਦੇ ਵਿੱਚ ਸੱਚ ਬੀਜ ਕਰੋ ਤੇ ਇਹ ਕਿਰਸ ਜੇ ਕਰੋਗੇ, ਇਹ ਕਿਰਸ ਕਮਾਉਣੀ ਚਾਹੀਦੀ ਹੈਗੀ ਜਾਂ ਇਹ ਕਿਰਸ ਕਰਨੀ ਚਾਹੀਦੀ ਹੈਗੀ, ਤਾਂ ਅਸਲ ਵਿੱਚ ਤਾਂ ਇਹ ਵਪਾਰੀ ਹੈਗਾ, ਤਾਂ ਇਹ ਲਾਹਾ ਲੈ ਕੇ ਜਾ ਸਕਦਾ ਹੈ।
ਤੇ ਨਹੀਂ ਤਾਂ ਇੱਥੇ ਆਪਣਾ ਸਾਰਾ ਕੁਛ ਗਵਾ ਕੇ ਹੀ ਜਾਂਦਾ ਹੈ, ਕਿਉਂਕਿ ਜਿਹੜੀ ਪਹਿਲਾਂ ਬੁੱਧ ਹੈਗੀ ਉਹਨੂੰ ਹੋਰ ਵੀ ਸੰਸਾਰ ਵਿੱਚ ਜੋ ਵੀ ਗਲਤ ਗਿਆਨ ਲੈ ਕੇ, ਅਗਿਆਨਤਾ ਵਾਲਾ ਗਿਆਨ ਲੈ ਕੇ ਹੋਰ ਵੀ ਮਲੀਨ ਕਰਕੇ ਚਲਾ ਜਾਂਦਾ ਹੈ। ਕਰਮ ਹੋਵੈ ਸਤਿਗੁਰ ਮਿਲੇ ਬੂਝੇ ਵਿਚਾਰਾ, ਨਾਮ ਵਖਾਣੇ ਸੁਣੇ ਨਾਮ ਨਾਮੇ ਵਿਵਹਾਰਾ। ਜੇ ਇਹਦੇ ਤੇ ਬਖਸ਼ਿਸ਼ ਹੋ ਜਵੇ ਤੇ ਇਹ ਸੱਚ ਦਾ ਗਿਆਨ ਇਹਨੂੰ ਮਿਲ ਜਵੇ, ਤੇ ਇਹ ਫਿਰ ਜਿਹੜੀ ਵਿਚਾਰ ਹੈ, ਗੁਰਬਾਣੀ ਦਾ ਉਪਦੇਸ਼ ਆ, ਉਹਨੂੰ ਸਮਝਣ ਲੱਗ ਜਾਂਦਾ, ਇਹਨੂੰ ਸਮਝ ਲੱਗਣ ਲੱਗ ਜਾਂਦੀ ਕਿ ਅਸਲ ਵਿੱਚ ਗੁਰਬਾਣੀ ਵਿੱਚ ਕਿਹਾ ਕੀ ਗਿਆ ਹੈ। ਹੁਣ ਕਰਮ ਇਹਦੇ ਤੇ ਤਾਂ ਹੀ ਹੋਏਗਾ ਜੇ ਇਹ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨੇਗਾ ਤੇ ਉਹਦੇ ਤੇ ਚੱਲੇਗਾ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਹਰ ਬਿਸਰਤ ਤੇਰੇ ਗੁਣ ਗਲਿਆ, ਕਿਉਂਕਿ ਸੱਚ ਨੂੰ ਵਿਸਰਨ ਕਰਕੇ, ਆਪਣੇ ਮੂਲ ਨੂੰ ਭੁਲਾਉਣ ਕਰਕੇ ਇਹਦੇ ਜਿਹੜੇ ਗੁਣ ਗਲ ਜਾਂਦੇ ਹਨ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਚਨ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਵੀ ਔਗਣ ਇਹ ਗਲੇ ਵਿੱਚ ਜੰਜੀਰਾਂ ਹਨ, ਕਿਉਂਕਿ ਇਹਨਾਂ ਦੇ ਕਰਕੇ ਹੀ ਇਹਦੇ ਅੰਦਰ ਵਾਸ਼ਨਾਵਾਂ ਹਨ, ਵਾਸ਼ਨਾਵਾਂ ਦੇ ਕਰਕੇ ਹੀ ਮੁੜ ਮੁੜ ਕੇ ਇਹ ਜੰਮਦਾ ਮਰਦਾ ਹੈਗਾ। ਭਗਤ ਕਬੀਰ ਜੀ ਦਾ ਵਚਨ ਹੈ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਹੜਾ ਆਪਣਾ ਧਰਮ ਉਹ ਗਵਾ ਲਿਆ, ਸੱਚ ਦਾ ਵਿਰੋਧ ਕਰਿਆ, ਕਾਹਦੇ ਲਈ? ਦੁਨੀਆ ਕਰਕੇ। ਤੇ ਜਿਹੜੀ ਦੁਨੀਆ ਹੈਗੀ ਆ ਉਹ ਨਾਲ ਜਾਣ ਵਾਲੀ ਨਹੀਂ। ਜਿਹੜਾ ਸੰਸਾਰ ਵਿੱਚ ਆਪਣੇ ਜੋ ਵੀ ਰਿਸ਼ਤੇਦਾਰ ਭੈਣ ਭਾਈ ਹੈ ਉਹ ਕੋਈ ਨਾਲ ਜਾਣ ਵਾਲਾ ਨਹੀਂ ਹੈਗਾ। ਤੇ ਇਸ ਕਰਕੇ ਕਹਿੰਦੇ ਪੈਰ ਕੁਹਾੜਾ ਮਾਰਿਆ। ਹੁਣ ਜਿਹੜਾ ਪੈਰ ਆ, ਹਰੇਕ ਬੰਦਾ ਆਪਣੀ ਉਹਦੀ ਗਲਤੀ ਹੈ ਕਿ ਉਹ ਇਹਨਾਂ ਕੰਮਾਂ ਵਿੱਚ ਫਸ ਕੇ ਸੱਚ ਨੂੰ ਭੁਲਾਉਂਦਾ ਹੈ, ਇਹਨਾਂ ਕੰਮਾਂ ਕਰਕੇ ਹੀ ਦੂਸਰਿਆਂ ਦੇ ਹੱਕ ਨੂੰ ਮਾਰਦਾ ਹੈ। ਪਰ ਅਸਲ ਵਿੱਚ ਉਹ ਕਿਸੇ ਦਾ ਹੱਕ ਨਹੀਂ ਮਾਰਦਾ, ਉਹ ਖੁਦ ਆਪਣੇ ਪੈਰ 'ਤੇ ਕੁਹਾੜਾ ਮਾਰਦਾ ਹੈ ਆਪਣੇ ਹੱਥ ਦੇ ਨਾਲ। ਇਸ ਦੇ ਨਾਲ ਉਸਦੀ ਜਿਹੜੀ ਬੁੱਧੀ ਆ, ਅਗਿਆਨਤਾ ਹੋਰ ਵੱਧ ਜਾਂਦੀ ਹੈ ਤੇ ਉਹਦਾ ਜਿਹੜਾ ਜਨਮ ਹੈਗਾ, ਹੀਰੇ ਜੈਸਾ ਜਨਮ, ਉਹ ਕੌਡੀ ਬਦਲੇ ਚਲਾ ਜਾਂਦਾ ਹੈ, ਕਿਉਂਕਿ ਸੱਚ ਦਾ ਗਿਆਨ ਲੈਣਾ ਸੀ, ਸੱਚ ਦਾ ਗਿਆਨ ਤਾਂ ਲਿਆ ਨਹੀਂ ਹੈਗਾ। ਪਰ ਜੇ ਇਸ ਦੇ ਉਲਟ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦੇਵੇ, ਗੁਰਬਾਣੀ ਦਾ ਉਪਦੇਸ਼ ਸੁਣ ਲਵੇ, ਫਿਰ ਮੰਨ ਲਵੇ, ਫਿਰ ਉਹਦੇ 'ਤੇ ਚੱਲੇ, ਤਾਂ ਇਸ 'ਤੇ ਬਖਸ਼ਿਸ਼ ਹੋ ਸਕਦੀ ਹੈ। ਤਾਂ ਇਹ ਜਿਹੜੀ ਗੁਰਬਾਣੀ ਦੀ ਵਿਚਾਰ ਉਹਨੂੰ ਬੁੱਝਣ ਲੱਗ ਸਕਦਾ ਹੈ, ਬੁੱਝ ਸਕਦਾ ਹੈ। ਫਿਰ ਕੀ ਹੁੰਦਾ ਹੈ ਕਿ ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਫਿਰ ਇਹ ਗੁਰਮੁਖ ਬਣ ਜਾਂਦਾ ਹੈ। ਫਿਰ ਇਹ ਨਾਮ ਹੀ ਸੁਣਦਾ ਹੈਗਾ ਤੇ ਨਾਮ ਦਾ ਵਿਖਿਆਨ ਕਰਦਾ ਹੈ ਤੇ ਨਾਮ ਦਾ ਹੀ ਵਪਾਰ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਅਮੁੱਲ ਗੁਣ ਅਮੁੱਲ ਵਪਾਰ। ਇਹ ਅਮੁੱਲ ਗੁਣ ਹੈ ਤੇ ਇਹਦਾ ਅਮੁੱਲ ਹੀ ਵਪਾਰ ਹੈ। ਆਪਾਂ ਨੂੰ ਗੁਰੂ ਦੀ ਕਿਰਪਾ ਨਾਲ, ਗੁਰ ਪ੍ਰਸਾਦ ਨਾਲ ਇਹ ਜਿਹੜੀ ਸਮਝ ਮਿਲਦੀ ਹੈ, ਜਾਂ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਉਪਕਾਰ ਹੈ।
ਭਗਤਾਂ ਦਾ, ਗੁਰੂ ਸਾਹਿਬਾਨ ਦਾ। ਪਰਮੇਸ਼ਰ ਦੀ ਇਹ ਧੁਰ ਕੀ ਬਾਣੀ ਇਹ ਆਈ ਹੈਗੀ ਆ ਤੇ ਜਿਹਨੇ ਇਹਦੀ ਚਿੰਤਾ ਮਿਟਾਉਣੀ ਹੈ, ਜਿਵੇਂ ਕਿ gurbani ਦਾ ਬਚਨ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਖਾਨਾ। ਕਿ ਧੁਰ ਤੋਂ ਧੁਰ ਤੱਕ ਲਿਜਾਣ ਵਾਲੀ ਹੈਗੀ ਇਹ ਬਾਣੀ, ਇਹ ਅੰਦਰੋਂ ਹਿਰਦੇ ਵਿੱਚੋਂ ਪ੍ਰਗਟ ਹੁੰਦੀ ਹੈਗੀ ਹੈ ਤੇ ਜਿਹਨੂੰ ਆ ਜਾਂਦੀ ਹੈਗੀ ਆ ਤੇ ਉਹਦੀਆਂ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਹੈਗੀਆਂ ਤੇ ਉਹਦੇ 'ਤੇ ਦਿਆਲ ਪੁਰਖ ਜਿਹੜਾ ਸੱਚ ਹੈਗਾ, ਜਿਹੜਾ ਸੱਚਖੰਡ ਵਾਸੀ ਜਿਹੜੇ ਇੱਕ ਹਨ, ਉਹਦੇ 'ਤੇ ਮਿਹਰਬਾਨ ਹੋ ਜਾਂਦੇ ਹਨ ਤੇ ਫਿਰ ਉਹ ਨਾਮ ਸੁਣਦਾ ਹੈਗਾ, ਨਾਮ ਦਾ ਹੀ ਵਿਖਿਆਨ ਕਰਦਾ ਹੈ ਤੇ ਨਾਮ ਦਾ ਹੀ ਵਪਾਰ ਕਰਦਾ ਹੈ। ਜਿਉ ਲਾਹਾ ਤੋਟਾ ਤਿਵੇਂ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਇਸ ਆਖਰੀ ਪੰਕਤੀ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ ਕਿ ਜਿਹੜਾ ਲਾਹਾ ਤੋਟਾ ਹੈਗਾ, ਜਿੰਨਾ ਚਿਰ ਆਪਣੇ ਕੋਲੇ ਸਰੀਰ ਹੈਗਾ ਇਹਦੇ ਵਿੱਚ ਆਪਾਂ ਲਾਹਾ ਵੀ ਖੱਟ ਸਕਦੇ ਹਾਂ ਤੇ ਇਹਦੇ ਵਿੱਚ ਘਾਟਾ ਵੀ ਪਾ ਸਕਦੇ ਹਾਂ। ਜੇ ਆਪਾਂ ਔਗਣ ਵਿਆਜਾਂਗੇ, ਜਿਵੇਂ ਕਿ gurbani ਦਾ ਵਾਕ ਹੈ, ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਭਾਵ ਜਿਹੜਾ ਗੁਣਾਂ ਦੀ ਵਿਚਾਰ ਕਰਦਾ ਉਹ ਹੀ ਗਿਆਨੀ ਹੈ। ਤੇ ਜੇ ਆਪਾਂ ਗੁਣਾਂ ਨੂੰ ਅਪਣਾਵਾਂਗੇ ਤਾਂ ਗੁਣਾਂ ਵਿੱਚੋਂ ਹੀ ਜਿਹੜਾ ਗਿਆਨ ਪ੍ਰਾਪਤ ਹੁੰਦਾ ਹੈ। ਪਹਿਲਾਂ ਆਪਾਂ ਨੂੰ ਕਿਸੇ ਗੁਣ ਬਾਰੇ ਗਿਆਨ ਹੁੰਦਾ ਹੈ ਕਿ ਉਹ ਇਹ ਗੁਣ ਚੰਗਾ ਹੈ, ਜਿਵੇਂ ਕਿ ਕਿਸੇ ਨਾਲ ਵੈਰ ਨਹੀਂ ਕਰਨਾ ਜਾਂ ਈਰਖਾ ਨਹੀਂ ਕਰਨੀ, ਤੇ ਜੇ ਉਹਦਾ ਗਿਆਨ ਹੈ ਵੀ ਇਹ ਗੁਣ ਚੰਗਾ ਹੈ ਤਾਂ ਆਪਾਂ ਉਹ ਗੁਣ ਅਪਣਾ ਲੈਂਦੇ ਹਾਂ। ਬਿਨ ਨਾਵੈ ਤੋਟਾ ਸਭ ਥਾਏ, ਲਾਹਾ ਮਿਲੇ ਜਾਂ ਦੇਹ ਬੁਝਾਏ। ਕਹਿੰਦੇ ਨਾਮ ਤੋਂ ਬਗੈਰ ਇਹ ਤੋਟਾ ਹੀ ਹੈਗਾ ਦੇਹੀ ਦੇ ਵਿੱਚ, ਆ ਜਿਹੜਾ ਮਨੁੱਖਾ ਜਨਮ ਮਿਲਿਆ ਹੋਇਆ ਹੈ ਇਹਦੇ ਵਿੱਚ ਘਾਟਾ ਪਾ ਕੇ ਜਾਂਦਾ ਹੈ। ਲਾਹਾ ਤਾਂ ਮਿਲਦਾ ਹੈ ਜੇ ਆਪਣੇ ਆਪ ਨੂੰ ਬੁੱਝ ਲਵੇ ਕਿ ਜਿਹੜਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਕੇ ਤੂੰ ਜੋਤ ਦਾ ਸਰੂਪ ਹੈ, ਤੂੰ ਆਪਣੇ ਆਪ ਨੂੰ ਸਮਝ, ਤੇ ਫਿਰ ਇਹਦਾ ਜਿਹੜਾ ਹੈਗਾ ਤੋਟਾ ਹੈਗਾ ਉਹ ਲਾਹੇ ਵਿੱਚ ਬਦਲ ਜਾਂਦਾ, ਫਿਰ ਇਹਨੂੰ ਲਾਹਾ ਮਿਲਦਾ ਹੈਗਾ। ਇੱਥੇ ਲਾਸਟ ਪੰਕਤੀ ਵਿੱਚ ਨਾਨਕ ਜੀ ਕਹਿ ਰਹੇ ਹਨ ਕਿ ਜਿਹੜੀ ਹੁਕਮ ਨੂੰ ਭਾਉਂਦੀ ਹੈ ਉਹ ਸੱਚ ਦੀ ਵਡਿਆਈ ਭਾਉਂਦੀ ਹੈ, ਤੇ ਜੇ ਆਪਾਂ ਉਹ ਕਰਾਂਗੇ ਤਾਂ ਉਹਦੇ ਨਾਲ ਆਪਾਂ ਨੂੰ ਲਾਹਾ ਮਿਲ ਸਕਦਾ ਹੈ। ਜਿਵੇਂ ਕਿ gurbani ਦਾ ਬਚਨ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਦੁਨੀਆ ਦੇ ਵਿੱਚ ਸੇਵਾ ਕੀ ਕਮਾਉਣੀ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਹੈਗੀ ਹੈ, ਜਿਹੜਾ gurbani ਦੀ ਵਿਚਾਰ ਕਰਨੀ ਹੈਗੀ ਆ। ਜਿਵੇਂ ਕਿ gurbani ਦਾ ਬਚਨ ਹੈ, ਹਰ ਕਾ ਬਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਲੋਵੋ ਕੇ ਤਤ ਨਾ ਜਾਈ। ਹਰ ਕਾ ਬਲੋਵਨਾ ਮਨ ਕਾ ਵਿਚਾਰਾ। ਹਰ ਕਾ ਬਲੋਵਨਾ ਕੀ ਹੈਗਾ? ਮਨ ਦੀ ਵਿਚਾਰ ਕਰਨੀ ਹੈ, ਕਰਨੀ ਹੈ ਸਹਿਜੇ, ਭਾਵ ਆਪਣਾ ਮਨ ਚਿੱਤ ਇੱਕ ਕਰਕੇ ਕਰਨੀ ਹੈ। ਤੇ ਜੇ ਕਰਾਂਗੇ ਤਾਂ ਆਪਾਂ ਨੂੰ ਆਪਣੇ ਆਪੇ ਦਾ ਗਿਆਨ ਹੋਊਗਾ, ਇਹੋ ਹੀ ਲਾਹਾ ਹੈ ਤੇ ਇਹੀ ਜਿਹੜੀ ਵਡਿਆਈ ਹੈ, ਇਹੀ ਸੱਚਖੰਡ ਨੂੰ ਭਾਉਂਦੀ ਹੈ। gurbani ਦਾ ਬਚਨ ਹੈ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹਿ ਤੁਠੇ ਨੌ ਨਿਧ ਪਾਈਆਂ। ਭਾਵ ਜਿਹੜਾ ਸੱਚ ਦਾ ਗਿਆਨ ਹੈਗਾ ਉਹੀ ਸਭ ਤੋਂ ਵੱਡਾ ਹੈ, ਭਾਵ ਹੁਕਮ ਵੱਡਾ ਹੈ ਸਭ ਤੋਂ, ਤੇ ਉਹਨੂੰ ਵੱਡਾ ਕਰਕੇ ਸਲਾਉਣਾ ਚਾਹੀਦਾ ਹੈ, ਕਿਉਂਕਿ ਉਹਦੇ ਵਿੱਚ ਵੱਡੀਆਂ ਵਡਿਆਈਆਂ, ਉਹਨੇ ਸਾਰਾ ਕੁਛ, ਸਾਰੀ ਸ੍ਰਿਸ਼ਟੀ ਸਾਜੀ ਹੈ, ਚੰਦ ਸੂਰਜ ਜੋ ਕੁਛ ਵੀ ਨਜ਼ਰ ਆਉਂਦਾ ਹੈ ਸਭ ਉਹਦੀ ਬਖਸ਼ਿਸ਼ ਹੀ ਹੈ। ਸਹਿ ਮੇਲੇ ਤਾਂ ਨਜ਼ਰੀ ਆਈਆਂ। ਜੇ ਆਪਾਂ ਆਪਣੇ ਮੂਲ ਨੂੰ ਸਮਝ ਲਈਏ, ਮੂਲ ਦੇ ਨਾਲ ਜੁੜ ਜਾਵੇ ਮਨ, ਜਿਹੜਾ ਆਪਣਾ ਮਨ ਚਿੱਤ ਇੱਕ ਕਰ ਲਈਏ ਤੇ ਤਾਂ ਫਿਰ ਇਹ ਨਜ਼ਰ ਆਉਂਦੀਆਂ ਹਨ, ਕਿਉਂਕਿ ਜਿੰਨਾ ਚਿਰ gurbani ਨੂੰ ਸਮਝਦਾ ਹੀ ਨਹੀਂ, ਬੁੱਝਦਾ ਹੀ ਨਹੀਂ, ਤਾਂ ਓਨਾ ਚਿਰ gurbani ਇਹਦੇ ਲਈ ਜ਼ਿਆਦਾ ਲਾਹੇਵੰਦ ਨਹੀਂ ਹੈ, ਜਿੰਨਾ ਚਿਰ ਇਹ ਸਮਝਦਾ ਨਹੀਂ ਹੈ। ਤੇ ਜੇ ਇਹ gurbani ਨੂੰ ਦਾ ਭਾਣੇ ਨੂੰ ਮੰਨ ਲਵੇ ਤਾਂ ਇਹਦੇ ਮਨ ਵਿੱਚ ਇਹ ਵੱਡੀਆਂ ਜਿਹੜੀਆਂ ਵਡਿਆਈਆਂ, ਇਹ ਜਿਹੜਾ ਸੱਚ ਦਾ ਗਿਆਨ ਇਹਨੂੰ ਹੋਣ ਲੱਗ ਜਾਂਦਾ ਹੈ। ਕਹਿੰਦੇ ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਾਈਆਂ। ਫਿਰ ਇਹਦੇ ਤੇ ਸਿਰ ਤੇ ਸਮਰੱਥ ਗੁਰੂ ਸਿਰ ਹੱਥ ਧਰਿਓ, ਫਿਰ ਜਿਹੜਾ ਹੁਕਮ ਹੈ ਉਹ ਇਹਦੀ ਰੱਖਿਆ ਕਰਦਾ ਹੈਗਾ, ਇਹਦੇ ਸਿਰ ਤੇ ਹੱਥ ਰੱਖ ਕੇ, ਭਾਵ ਇਹਦੇ ਗਿਆਨ ਨੂੰ ਅੱਗੇ ਤੋਂ ਅੱਗੇ ਵਧਾ ਕੇ ਵਿੱਚੋਂ ਜਿਹੜੀਆਂ ਬੁਰਿਆਈਆਂ ਉਹ ਬਾਹਰ ਕੱਢ ਦਿੰਦਾ ਹੈ। ਤੇ ਜੇ ਸਤਿਗੁਰ ਜਿਹੜਾ ਤੁੱਠ ਜਾਵੇ, ਸਹਿ ਤੁੱਠੇ ਨੌ ਨਿਧ ਪਾਈਆਂ। ਤੇ ਜੇ ਇਹ ਗੁਰ ਸ਼ਬਦ ਦੀ ਵਿਚਾਰ ਕਰੀ ਜਾਊਗਾ, ਕਰੀ ਜਾਊਗਾ, ਹੁਕਮ ਵਿੱਚ ਚੱਲੀ ਜਾਊਗਾ, ਤਾਂ ਜਿਹੜਾ ਸਾਹਿਬ ਆ ਜਾਂ ਹੁਕਮ ਹੈ ਉਹ ਇਹਦੇ ਤੇ ਤੁੱਠ ਜਾਊਗਾ ਤੇ ਇਹ ਨਵਾਂ ਖਜ਼ਾਨਾ ਜਿਹੜਾ, ਇਹ ਨਵਾਂ ਖਜ਼ਾਨਾ gurbani ਦਾ ਉਪਦੇਸ਼ ਜਾਂ gurbani ਦਾ ਜਿਹੜਾ ਗਿਆਨ ਹੈਗਾ, ਜਿਹੜਾ ਉਹਦੇ ਵਿੱਚੋਂ ਨਾਮ, ਜਿਹੜੀ ਉਹਦੇ 'ਚ ਅਕਲ ਮਿਲਣੀ ਆ, ਜਿਹੜੀ ਬੁੱਧੀ ਮਿਲਣੀ ਆ, ਉਹ ਜਿਹੜੀ ਹੈਗੀ ਆ ਉਹਨੂੰ ਨਵਾਂ ਖਜ਼ਾਨਾ ਕਿਹਾ ਗਿਆ ਹੈ, ਨੌ ਨਿਧ ਪਾਈਆਂ। ਤੇ ਇਸ ਤਰ੍ਹਾਂ ਕਰੇਗਾ ਤਾਂ ਇਹ ਲਾਹਾ ਖੱਟ ਕੇ ਜਾਵੇਗਾ ਤੇ ਨਾਲੇ ਇਹਨੂੰ ਸੱਚ ਦਾ ਗਿਆਨ ਹੋ ਜਾਊਗਾ, ਆਪਣੇ ਆਪੇ ਦਾ ਗਿਆਨ ਹੋ ਜਾਊਗਾ ਤੇ ਇਸ ਦੇ ਨਾਲ ਇਸਦਾ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਊਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।